ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਕਿਸੇ ਵੀ ਫਸਲ ਦਾ ਝਾੜ ਪੰਜ ਸ਼ਰਤਾਂ ਉੱਤੇ ਨਿਰਭਰ ਕਰਦਾ ਹੈ। ਪਹਿਲੀ ਸ਼ਰਤ, ਤੁਹਾਡੇ ਖੇਤ ਵਿੱਚ ਉਪਜਾਊ ਮਿੱਟੀ ਦਾ ਹੋਣਾ। ਦੂਜੀ ਗੱਲ, ਤੁਹਾਡੇ ਖੇਤ ਵਿੱਚ ਇੱਕ ਨੰਬਰ ਪਾਣੀ, ਨਹਿਰੀ ਪਾਣੀ ਦਾ ਪ੍ਰਬੰਧ ਹੋਣਾ। ਤੀਜੀ ਸ਼ਰਤ ਕਿਸਾਨ ਭਰਾਵੋ, ਤੁਹਾਡੇ ਵੱਲੋਂ ਵਧੀਆ ਬੀਜ ਦੀ ਚੋਣ ਕਰਨਾ, ਸਿਲੈਕਸ਼ਨ ਕਰਨਾ। ਤੇ ਚੌਥੀ ਸ਼ਰਤ ਹੈ ਕਿਸਾਨ ਭਰਾਵੋ ਕਿ ਕਿਸਾਨ ਦੀ ਕੀਤੀ ਹੋਈ ਮਿਹਨਤ, ਕਿਸਾਨ ਦੇ ਵੱਲੋਂ ਕੀਤਾ ਗਿਆ ਫਸਲ ਦੇ ਲਈ ਖਾਦਾਂ ਦਾ ਬੈਲੈਂਸ। ਅਤੇ ਪੰਜਵੀਂ ਗੱਲ ਹੈ ਕਿਸਾਨ ਭਰਾਵੋ ਕਿ ਵਾਤਾਵਰਨ ਅਨੁਕੂਲ ਹੋਣਾ ਆਪਣੀ ਫਸਲ ਦੇ ਲਈ ਅਤੇ ਜੋ ਆਪਣੀ ਫਸਲ ਨੂੰ ਚਾਹੀਦਾ। ਕਿਸਾਨ ਭਰਾਵੋ, ਵੀਡੀਓ ਦੇ ਵਿੱਚ ਜੋ ਤੁਸੀਂ ਮੱਕੀ ਦੇਖ ਰਹੇ ਹੋ, ਇਹ ਪਾਇਨੀਅਰ ਕੰਪਨੀ ਦਾ 1844 ਬੀਜ ਹੈ ਕਿਸਾਨ ਭਰਾਵੋ। ਇਹ 18 ਅਪ੍ਰੈਲ ਨੂੰ ਕਣਕ ਵਾਲੇ ਖੇਤ ਵਿੱਚ ਲਗਾਈ ਗਈ ਮੱਕੀ ਹੈ ਕਿਸਾਨ ਭਰਾਵੋ, ਤੇ ਅੱਜ 10 ਜੁਲਾਈ ਹੋ ਚੁੱਕੀ ਹੈ, ਯਾਨੀ ਕਿ ਇਹਦੀ ਬਿਜਾਂਦ ਨੂੰ ਅੱਜ 82-83 ਦਿਨ ਹੋ ਗਏ ਤੇ ਇਹ 82-83 ਦਿਨਾਂ ਦੇ ਵਿੱਚ Silage ਪਾਉਣ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਆ। ਇਹਦੇ ਪਿੱਛੇ ਕਈ ਕਾਰਨ ਨੇ ਕਿਸਾਨ ਭਰਾਵੋ। ਇਹਦਾ ਜਲਦੀ ਤਿਆਰ ਹੋਣ ਦਾ ਸਭ ਤੋਂ ਮੁੱਖ ਕਾਰਨ ਇਹ ਹੈ ਕਿ ਜਿਹੜੇ ਖੇਤ ਵਿੱਚ ਤੁਸੀਂ ਮੱਕੀ ਲੱਗੀ ਦੇਖ ਰਹੇ ਹੋ, ਪਿਛਲੇ 15 ਸਾਲਾਂ ਵਿੱਚ ਇਸ ਖੇਤ ਵਿੱਚ ਕਦੇ ਵੀ ਮੱਕੀ ਦੀ ਬਿਜਾਂਦ ਨਹੀਂ ਹੋਈ ਸੀ। ਇਸ ਵਿੱਚ ਝੋਨਾ ਅਤੇ ਕਣਕ ਦਾ ਸਰਕਲ ਹੀ ਚੱਲਦਾ ਸੀ, ਐਡੀਸ਼ਨਲ ਤੌਰ ਤੇ ਕੋਈ ਵੀ ਫਸਲ ਕਦੇ ਨਹੀਂ ਲਗਾਈ ਗਈ ਸੀ। ਤੇ ਉਪਜਾਊ ਮਿੱਟੀ ਦੇ ਨਾਲ ਨਾਲ ਖੇਤ ਵਿੱਚ ਨਹਿਰੀ ਪਾਣੀ ਦਾ ਤੇ ਮੋਟਰ ਦੇ ਇੱਕ ਨੰਬਰ ਪਾਣੀ ਦਾ ਪ੍ਰਬੰਧ ਹੈ। ਅਤੇ ਤੀਜੀ ਗੱਲ, ਕਿਸਾਨ ਵੱਲੋਂ ਚੰਗਾ ਬੀਜ ਜੋ ਪਾਇਨੀਅਰ ਕੰਪਨੀ ਦਾ 1844 ਬੀਜ ਦੀ ਚੋਣ ਕਰਕੇ ਲਗਾਈ ਗਈ ਹੈ ਅਤੇ ਕੀਤੀ ਗਈ ਕਿਸਾਨ ਦੀ ਮਿਹਨਤ ਹੈ। ਕਿਸਾਨ ਭਰਾਵੋ, ਇਸ ਸਾਲ ਵਾਤਾਵਰਨ ਬਹੁਤਾ ਚੰਗਾ ਨਹੀਂ ਰਿਹਾ। ਗਰਮ ਹਵਾਵਾਂ ਚੱਲਣ ਦੇ ਕਾਰਨ ਮੱਕੀਆਂ ਨੇ ਓਨੀ ਗਰੋਥ ਨਹੀਂ ਕੀਤੀ। ਜੋ ਮੱਕੀ 80 ਦਿਨਾਂ ਵਿੱਚ ਤਿਆਰ ਹੋਣੀ ਸੀ Silage ਦੇ ਲਈ, ਉਹ 90 ਤੋਂ 95 ਦਿਨ ਦਾ ਸਮਾਂ ਵੀ ਲੈ ਰਹੀਆਂ ਨੇ ਤੇ ਪਰ ਉਹਨਾਂ ਦੀ ਛੱਲੀ ਵਿੱਚ ਭਰਵਾਂ ਦਾਣਾ ਵੀ ਦੇਖਣ ਨੂੰ ਨਹੀਂ ਮਿਲਦਾ। ਤੇ ਕਿਸਾਨ ਭਰਾਵੋ, ਇਸ ਫਸਲ ਵਿੱਚ ਤੁਸੀਂ ਕੀਤੀ ਗਈ ਮਿਹਨਤ ਦੇਖ ਸਕਦੇ ਹੋ। ਜ਼ਿਆਦਾਤਰ ਬੂਟਿਆਂ ਨੂੰ ਦੋ ਦੋ ਛੱਲੀਆਂ ਆਈਆਂ ਹੋਈਆਂ ਨੇ ਤੇ ਹਰ ਇੱਕ ਛੱਲੀ ਵਿੱਚ ਭਰਵਾਂ ਦਾਣਾ ਏ ਅਤੇ ਫਸਲ ਨੇ ਜ਼ਿਆਦਾ ਸਮਾਂ ਵੀ ਖੇਤ ਵਿੱਚ ਨਹੀਂ ਲਿਆ, 82-83 ਦਿਨਾਂ ਦੇ ਵਿੱਚ ਹੀ Silage ਲਈ ਤਿਆਰ ਹੋ ਗਈ। ਅੱਜ 10 ਜੁਲਾਈ ਨੂੰ ਇਹ ਕਿਸਾਨ ਭਰਾ ਆਪਣੀ ਮੱਕੀ ਦਾ ਅਚਾਰ ਪਾ ਰਹੇ ਨੇ ਤੇ ਇਹਦੀ ਆਪਾਂ ਤਰੀਕ ਵੀ ਨੋਟ ਕੀਤੀ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ 18 ਅਪ੍ਰੈਲ ਨੂੰ ਬੈੱਡਾਂ ਉੱਤੇ ਲਗਾਈ ਗਈ ਮੱਕੀ ਸੀ। ਕਿਸਾਨ ਭਰਾਵੋ, ਇਹਨੇ ਅਗਲੀ ਫਸਲ ਜੋ ਝੋਨੇ ਦੀ ਮੁੱਖ ਫਸਲ ਆਪਾਂ ਲੈਣੀ ਹੈ, ਉਹਦੇ ਲਈ ਜਲਦੀ ਖੇਤ ਆਪਣਾ ਖਾਲੀ ਕਰ ਦਿੱਤਾ ਹੈ। ਤੇ ਜੇ ਕਿਸਾਨ ਭਰਾਵੋ ਤੁਸੀਂ ਵੀ ਐਡੀਸ਼ਨਲ ਫਸਲ ਲਾਉਣ ਦੇ ਚਾਹਵਾਨ ਹੋ, ਤਾਂ ਆਪਾਂ ਨੂੰ ਕਦੇ ਵੀ ਲਗਾਤਾਰ ਐਡੀਸ਼ਨਲ ਫਸਲ ਕਣਕ ਦੀ ਫਸਲ ਤੋਂ ਬਾਅਦ ਨਹੀਂ ਲਾਉਣੀ ਚਾਹੀਦੀ। ਆਪਾਂ ਨੂੰ ਖੇਤ ਰੈਸਟ ਲਈ ਛੱਡਣਾ ਚਾਹੀਦਾ ਹੈ, ਤਾਂ ਕਿ ਆਪਾਂ ਜੇ ਐਡੀਸ਼ਨਲ ਫਸਲ 2-3 ਸਾਲਾਂ ਬਾਅਦ ਲਾਉਣੀ ਪਸੰਦ ਕਰਦੇ ਹਾਂ ਤਾਂ ਆਪਾਂ ਨੂੰ ਚੰਗਾ ਝਾੜ ਦੇ ਕੇ ਜਾਵੇ। ਕਿਉਂਕਿ ਕਿਸਾਨ ਭਰਾਵੋ, ਐਡੀਸ਼ਨਲ ਫਸਲ ਆਪਾਂ ਇੱਕ ਸੀਮਿਤ ਦਾਇਰੇ ਦੇ ਵਿੱਚ ਲਗਾ ਕੇ ਕਟਾਈ ਕਰਨੀ ਹੁੰਦੀ ਹੈ, ਤਾਂ ਕਿ ਇਹਦਾ ਮਾੜਾ ਅਸਰ ਆਪਾਂ ਨੂੰ ਆਪਣੀ ਪ੍ਰਮੁੱਖ ਫਸਲ ਉੱਤੇ ਨਾ ਦੇਖਣਾ ਪਵੇ, ਆਪਣੀ ਪ੍ਰਮੁੱਖ ਫਸਲ ਜੋ ਝੋਨੇ ਦੀ ਲਾਉਣੀ ਹੈ ਉਹਦਾ ਝਾੜ ਨਾ ਘਟੇ। ਅਤੇ ਕਿਸਾਨ ਭਰਾਵੋ, ਜੇ ਆਪਾਂ ਇਸ ਮੱਕੀ ਦੀ ਫਸਲ ਦੇ ਵਜਨ ਦੀ ਗੱਲ ਕਰੀਏ, ਝਾੜ ਦੀ ਗੱਲ ਕਰੀਏ, ਤਾਂ ਇਹਨੇ 200 ਕੁਆਂਟਲ ਤੋਂ ਪਲੱਸ ਆਪਾਂ ਨੂੰ ਝਾੜ ਦੇ ਕੇ ਜਾਣਾ ਹੈ ਅਤੇ ਭਰਪੂਰ ਦਾਣਾ ਵੀ ਆਪਾਂ ਨੂੰ ਮਿਲੇਗਾ, ਜਿਹਦਾ ਆਪਾਂ ਨੂੰ ਫਾਇਦਾ ਆਪਣੇ Silage ਵਿੱਚ ਮਿਲ ਜਾਵੇਗਾ। ਸੋ ਕਿਸਾਨ ਭਰਾਵੋ, ਜੇ ਤੁਸੀਂ ਕਦੇ ਵੀ ਐਡੀਸ਼ਨਲ ਫਸਲ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਾਤਾਰ ਐਡੀਸ਼ਨਲ ਫਸਲ ਨਾ ਲਾਓ। ਤੁਸੀਂ ਆਪਣੀ ਖੇਤ ਦੀ ਮਿੱਟੀ ਨੂੰ, ਆਪਣੇ ਖੇਤ ਦੀ ਜ਼ਮੀਨ ਨੂੰ ਰੈਸਟ ਲਈ ਵੀ ਛੱਡੋ ਅਤੇ 2-3 ਸਾਲਾਂ ਬਾਅਦ ਐਡੀਸ਼ਨਲ ਫਸਲ ਲੈਣ ਦੀ ਸੋਚੋ ਕਿਸਾਨ ਭਰਾਵੋ, ਤਾਂ ਕਿ ਤੁਸੀਂ ਆਪਣੇ ਖੇਤ ਦੀ ਉਪਜਾਊ ਸ਼ਕਤੀ ਨੂੰ ਕਾਇਮ ਰੱਖ ਸਕੋ ਅਤੇ ਤੁਹਾਡੀ ਮੁੱਖ ਫਸਲ ਦਾ ਵੀ ਝਾੜ ਨਾ ਘਟੇ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।